ਮੇਰੇ ਬੱਚੇ ਦੇ ਦੱਸੋ ਗੋਲੀਆਂ, ਮੈਨੂੰ ਇਨਸਾਫ ਦਿੱਤਾ ਜਾਏ ਕਿ ਕੁੱਟ-ਕੁੱਟ ਮਾਰ ਛੱਡਿਆ, ਕਿੱਥੇ ਮੁਕਾਬਲਾ ਕੀਤਾ? ਗੱਲ ਕਰਨੀ।
ਕੁੱਟ ਕੁੱਟ ਮਾਰਿਆ ਮੇਰੇ ਮੁੰਡੇ ਨੂੰ, ਮੈਨੂੰ ਇਨਸਾਫ ਚਾਹੀਦਾ ਮੇਰੇ ਪੁੱਤ ਦਾ।
ਆਂਦੇ ਆ ਵੀ ਅਸੀਂ ਗੋਲੀ ਦੇ ਮੁਕਾਬਲੇ 'ਚ ਮਾਰੇ ਗਏ, ਇਹਨਾਂ ਸਾਡੇ ਗੋਲੀਬਾਰੀ ਕੀਤੀ ਤੇ ਅਸੀਂ ਫੇਰ ਇਹਨਾਂ ਮਾਰਿਆ। ਇੱਥੇ ਦੱਸੋ ਗੋਲੀ ਦਾ ਨਿਸ਼ਾਨ ਤੇ ਮੈਨੂੰ ਦੱਸ ਦਿਓ ਵੀ ਇੱਕ ਹੀ ਦੱਸ ਦਿਓ। ਉੱਥੇ ਵੀ ਸਾਨੂੰ ਇਹਨਾਂ ਮੁਲਾਜ਼ਮਾਂ ਕੋਈ ਗੋਲੀ ਦਾ ਨਿਸ਼ਾਨ ਨਹੀਂ ਵਿਖਾ ਲਿਆ, ਕੋਈ ਕੁਛ ਨਹੀਂ ਵਿਖਾ ਲਿਆ। ਨਹੀਂ ਹੈਗਾ ਭਾਜੀ, ਬਸ ਬਸ ਕੇ ਵੇਖ ਲਿਆ।
ਨਹੀਂ, ਗੱਲ ਸੁਣੋ, ਜਿਹੜੀ ਬੁਲਟ ਇੰਜਰੀ ਆ, ਜਿਹੜੀ ਜਦੋਂ ਮੰਨ ਲਿਆ ਇੱਥੇ ਛਾਤੀ ਤੇ ਹੋਇਆ ਨਾ, ਜਦੋਂ ਤੋਂ ਪਾੜਿਆ ਨਾ, ਜਦੋਂ ਉੱਥੇ ਸੀਤਾ ਦੁਬਾਰਾ।
ਤੇ ਬੀਤੇ ਦਿਨੀ ਯੂਪੀ ਪੁਲਿਸ ਵਿੱਚ ਤਿੰਨ ਪੰਜਾਬੀ ਨੌਜਵਾਨਾਂ ਦਾ ਐਨਕਾਊਂਟਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਅੱਜ ਤਿੰਨਾਂ ਦੀਆਂ ਲਾਸ਼ਾਂ ਨੂੰ ਪੰਜਾਬ ਲਿਆਂਦਾ ਗਿਆ ਅਤੇ ਇਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਦੱਸ ਦਈਏ ਕਿ ਅਠਾਰਾਂ ਦਸੰਬਰ ਦੀ ਰਾਤ ਨੂੰ ਸਰਹੱਦੀ ਕਸਬੇ ਕਲਾਨੌਰ ਵਿੱਚ ਬਖਸ਼ੀਵਾਲ ਦੀ ਪੁਲਿਸ ਚੌਂਕੀ ਤੇ ਗ੍ਰਨੇਡ ਹਮਲਾ ਕੀਤਾ ਗਿਆ ਸੀ, ਜਿਸ ਦੇ ਤਿੰਨ ਕਥਿਤ ਦੋਸ਼ੀਆਂ ਦਾ ਤੇਈ ਦਸੰਬਰ ਨੂੰ ਉੱਤਰ ਪ੍ਰਦੇਸ਼ ਦੇ ਪੀਲੀਭੀਤ 'ਚ ਪੁਲਿਸ ਮੁਕਾਬਲਾ ਹੋਇਆ। ਇਸ ਦੌਰਾਨ ਪੰਜਾਬ ਪੁਲਿਸ ਅਤੇ ਯੂਪੀ ਪੁਲਿਸ ਨੇ ਦਾਅਵਾ ਕੀਤਾ ਸੀ ਕਿ ਇਹ ਤਿੰਨੋਂ ਖਾਲਿਸਤਾਨੀ ਜਿੰਦਾ ਫੋਰਸ ਦੇ ਮੈਂਬਰ ਨੇ, ਜਿਨ੍ਹਾਂ ਨੂੰ ਕਿ ਐਨਕਾਊਂਟਰ ਵਿੱਚ ਮਾਰ ਗਿਰਾਇਆ ਗਿਆ। ਉਧਰ ਇਸ ਐਨਕਾਊਂਟਰ ਤੋਂ ਬਾਅਦ ਅੱਜ ਕਰੀਬ ਦੋ ਦਿਨਾਂ ਬਾਅਦ ਇਹਨਾਂ ਦੀਆਂ ਲਾਸ਼ਾਂ ਇਹਨਾਂ ਦੇ ਪਿੰਡ ਪਹੁੰਚੀਆਂ ਨੇ। ਅਠਾਰਾਂ ਸਾਲਾ ਜਸ਼ਨਪ੍ਰੀਤ ਸਿੰਘ ਉਰਫ ਪ੍ਰਤਾਪ ਦੀ ਲਾਸ਼ ਪਿੰਡ ਨਿੱਕਾ ਸਹੂਰ ਗੁਰਦਾਸਪੁਰ ਪਹੁੰਚੀ, ਜਦਕਿ ਗੁਰਵਿੰਦਰ ਸਿੰਘ ਦੀ ਲਾਸ਼ ਨੂੰ ਕਲਾਨੌਰ ਲਿਆਂਦਾ ਗਿਆ, ਜਿੱਥੇ ਕਿ ਪਰਿਵਾਰਕ ਮੈਂਬਰਾਂ ਵੱਲੋਂ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਦੌਰਾਨ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਸੀ, ਹਰ ਕੋਈ ਇਹਨਾਂ ਨੌਜਵਾਨਾਂ ਨੂੰ ਬੇਕਸੂਰ ਦੱਸ ਰਿਹਾ ਸੀ।
ਮੇਰੇ ਬੱਚੇ ਦੇ ਦੱਸੋ ਗੋਲੀਆਂ, ਮੈਨੂੰ ਇਨਸਾਫ ਦਿੱਤਾ ਜਾਏ ਕਿ ਕੁੱਟ-ਕੁੱਟ ਮਾਰ ਛੱਡਿਆ, ਕਿੱਥੇ ਮੁਕਾਬਲਾ ਕੀਤਾ? ਗੱਲ ਕਰਨੀ। ਆਂਦੇ ਆ ਵੀ ਅਸੀਂ ਗੋਲੀ ਦੇ ਮੁਕਾਬਲੇ 'ਚ ਮਾਰੇ ਗਏ, ਇਹਨਾਂ ਸਾਡੇ ਗੋਲੀਬਾਰੀ ਕੀਤੀ ਤੇ ਅਸੀਂ ਫੇਰ ਇਹਨਾਂ ਮਾਰਿਆ। ਇੱਥੇ ਦੱਸੋ ਗੋਲੀ ਦਾ ਨਿਸ਼ਾਨ ਤੇ ਮੈਨੂੰ ਦੱਸ ਦਿਓ ਵੀ ਇੱਕ ਹੀ ਦੱਸ ਦਿਓ। ਉੱਥੇ ਵੀ ਸਾਨੂੰ ਇਹਨਾਂ ਮੁਲਾਜ਼ਮਾਂ ਕੋਈ ਗੋਲੀ ਦਾ ਨਿਸ਼ਾਨ ਨਹੀਂ ਵਿਖਾ ਲਿਆ, ਕੋਈ ਕੁਛ ਨਹੀਂ ਵਿਖਾ ਲਿਆ, ਨਾ ਪੋਸਟਮਾਰਟਮ ਲੱਗਿਆ ਮੂੰਹ ਵਿਖਾ ਲਿਆ, ਨਾ ਬਾਅਦ ਚ ਲੋਡ ਕਰਨ ਲੱਗਿਆ ਵਿਖਾ ਲਿਆ। ਸਾਨੂੰ ਆਂਦੇ ਬਸ ਕੋਈ ਨਹੀਂ, ਚਲੋ ਚਲੋ, ਕੋਈ ਬੜਾ ਉਹਨਾਂ ਦਾ ਮਾੜਾ ਹਾਲ ਆ, ਰਹਿਮ ਦੇ ਲਾਓ।
ਅੱਜ ਨਾ ਤੈਨੂੰ ਠੰਡ ਲੱਗੀ ਵੇ ਜਸ਼ਨ ਵੇ, ਅੱਜ ਫੋਨ ਕਰ ਦਿੰਦਾ ਤੈਨੂੰ ਕੌਣ ਲੈ ਗਿਆ? ਲਾ ਕੇ ਉਹਨੂੰ ਚਲਾ ਗਿਆ।
ਜਦਕਿ ਦੂਜੇ ਨੌਜਵਾਨ ਜਸ਼ਨਪ੍ਰੀਤ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਇਲਜ਼ਾਮ ਲਗਾਇਆ ਕਿ ਉਹਨਾਂ ਦੇ ਬੇਟੇ ਦੇ ਸਰੀਰ ਤੇ ਕੋਈ ਵੀ ਗੋਲੀ ਦਾ ਨਿਸ਼ਾਨ ਨਹੀਂ ਹੈ ਅਤੇ ਉਸ ਦੀ ਮੌਤ ਪੁਲਿਸ ਦੀ ਮਾਰ ਕੁਟਾਈ ਨਾਲ ਹੋਈ ਹੈ। ਪਰਿਵਾਰ ਨੇ ਇਸ ਦੌਰਾਨ ਅੰਤਿਮ ਸੰਸਕਾਰ ਨੂੰ ਰੋਕ ਦਿੱਤਾ, ਜਿਸ ਕਾਰਨ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਪੋਸਟਮਾਰਟਮ ਦੀ ਰਿਪੋਰਟ ਆਉਣ ਦਾ ਦਾਅਵਾ ਕਰਨ ਤੋਂ ਬਾਅਦ ਕਾਰਵਾਈ ਕਰਨ ਦੀ ਗੱਲ ਆਖੀ ਗਈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਵੱਲੋਂ ਅੰਤਿਮ ਸੰਸਕਾਰ ਦੀਆਂ ਰਸਮਾਂ ਨੂੰ ਨਿਭਾਇਆ ਗਿਆ।
ਨਹੀਂ ਨਹੀਂ
ਇਹ ਮੁੰਡੇ
ਨਹੀਂ, ਪੋਸਟਮਾਰਟਮ ਹੋਇਆ ਹੈ, ਗੋਲੀ ਕੋਈ ਨਹੀਂ।
ਤਾਂ ਭਾਈ ਨਿਸ਼ਾਨ ਤਾਂ ਚਾਹੀਦਾ ਕੋਈ ਮਾੜਾ ਮੋਟਾ, ਮਾੜਾ ਮੋਟਾ ਵੀ ਨਿਸ਼ਾਨ ਨਹੀਂ।
ਉਹ ਉਹ ਬੱਲੇ ਹੁੰਦਾ ਆ, ਉਹ ਅਪ- ਹੋਣਾ ਹੈ ਜਾਂ ਅੱਗੇ ਜਾਂ ਪਿੱਛੇ। ਇੱਕ ਮਿੰਟ ਜੀ ਸਰ।
ਅਸੀਂ ਤਾਂ ਸਾਰੇ ਪਰਤ ਕੇ ਵੇਖ ਲਿਆ, ਕੋਈ ਸਾਈਡ ਨਹੀਂ ਛੱਡੀ ਜਿੱਧਰ ਨਹੀਂ ਵੇਖਿਆ।
ਸਰ ਮੈਂ ਉੱਥੇ ਹੀ ਉੱਥੇ ਹੀ ਆ ਸਰ, ਕਰਦੇ ਗੱਲ, ਕੋਈ ਗੱਲ ਨਹੀਂ। ਨਹੀਂ ਬੋੜੀਆਂ ਉਹਦੇ ਵਿੱਚ ਤੇ ਸਾਰਾ ਕੁਝ ਹੀ ਹੋਣਾ, ਉਹਦੇ 'ਚ ਕੋਈ ਗੱਲ ਨਹੀਂ ਨਾ। ਉਹ ਲੋਕੀ ਦੇ ਡਾਕਟਰਾਂ ਦੇ ਬੋਰਡ ਨੇ ਪੋਸਟਮਾਰਟਮ ਕਰਨਾ ਹੈ, ਉਹ ਤੇ ਸਾਰਿਆਂ ਦਾ ਹੋਇਆ ਹੈ। ਉਹ ਤੇ ਜਿਹੜੀ ਐਨਕਾਊਂਟਰ ਵਾਲੀ ਗੱਲ ਹੈ, ਉਹਦੇ 'ਚ ਤੇ ਬੁਲਟਸ ਹੀ ਹੋਣੀਆਂ, ਗੋਲੀਆਂ ਹੋਣੀਆਂ, ਉਹਦੇ 'ਚ ਕੀ ਹੋਣਾ? ਤੇ ਉਹ ਤੇ ਪੋਸਟਮਾਰਟਮ ਤੋਂ ਬਾਅਦ ਜਿਹੜਾ ਇਹਦਾ ਕੀ ਕੀ ਕੋਈ ਗੱਲ ਨਹੀਂ, ਕਰੀਏ ਆਪਾਂ, ਕੋਈ ਗੱਲ ਨਹੀਂ।
ਨਹੀਂ, ਇਹ ਵੀ ਹੋ ਜਾਣਾ ਸਰਕਾਰ ਤੇ ਹੋਵੇ।
ਬਾਕੀ
ਇਹ ਮੰਗ ਕਰਦੇ ਆ, ਜੇ ਗੋਲੀ ਲੱਗੀ ਹੈ ਤੇ ਗੋਲੀ ਦਾ ਪਿੱਛੇ ਕੋਈ
ਨਿਸ਼ਾਨ ਨਾ ਅੱਗੇ ਨਾ ਪਿੱਛੇ ਕੋਈ।
ਇਹ ਤੇ ਹੋਣਾ ਹੀ ਆ ਉਹ
ਨਹੀਂ ਹੈਗਾ ਭਾਜੀ, ਅਸੀਂ ਪਰਤ ਪਰਤ ਕੇ ਵੇਖ ਲਿਆ।
ਨਹੀਂ ਨਹੀਂ ਨਹੀਂ।
ਉਹ ਨਹੀਂ, ਗੱਲ ਸੁਣੋ, ਜਿਹੜੀ ਬੁਲਟ ਇੰਜਰੀ ਆ, ਜਿਹੜੀ ਜਦੋਂ ਮੰਨ ਲਿਆ ਇੱਥੇ ਛਾਤੀ ਤੇ ਹੋਇਆ ਨਾ, ਜਦੋਂ ਤੋਂ ਪਾੜਿਆ ਨਾ, ਜਦੋਂ ਉੱਥੇ ਸੀਤਾ ਦੁਬਾਰਾ, ਉਹ ਵਿੱਚ ਜ਼ਖਮ ਨਾਲ ਸੀਤਣਾ ਹੀ ਆ।
ਹਾਂਜੀ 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 ਅਸੀਂ ਤੁਹਾਡੀ ਗੱਲ ਦੇ ਨਾਲ ਸਹਿਮਤ।
ਜਦਕਿ ਇਸ ਐਨਕਾਊਂਟਰ ਦੌਰਾਨ ਤੀਜਾ ਨੌਜਵਾਨ ਵਰਿੰਦਰ ਸਿੰਘ ਉਰਫ ਰਵੀ, ਜਿਸ ਦੀ ਕਿ ਉਮਰ ਤੇਈ ਸਾਲ ਸੀ, ਉਹ ਪਿੰਡ ਅਗਵਾਨ ਦਾ ਰਹਿਣ ਵਾਲਾ ਸੀ, ਉਸ ਦਾ ਵੀ ਅੱਜ ਅੰਤਿਮ ਸੰਸਕਾਰ ਕੀਤਾ ਗਿਆ ਹੈ। ਤਿੰਨੋਂ ਹੀ ਨੌਜਵਾਨ ਅੱਤ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਸੀ। ਅੱਜ ਤਿੰਨਾਂ ਦੀਆਂ ਮ੍ਰਿਤਕ ਦੇਹਾਂ ਗੁਰਦਾਸਪੁਰ ਲਿਆਂਦੀਆਂ ਗਈਆਂ ਅਤੇ ਉਹਨਾਂ ਦੇ ਜੱਦੀ ਪਿੰਡਾਂ ਵਿੱਚ ਤਿੰਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ। ਮਿਲੀ ਜਾਣਕਾਰੀ ਅਨੁਸਾਰ ਯੂਪੀ ਤੋਂ ਜਿਸ ਐਂਬੂਲੈਂਸ ਵਿੱਚ ਇਹਨਾਂ ਲਾਸ਼ਾਂ ਨੂੰ ਲਿਆਂਦਾ ਜਾ ਰਿਹਾ ਸੀ, ਉਹ ਰਸਤੇ ਵਿੱਚ ਹਾਦਸਾਗ੍ਰਸਤ ਹੋ ਗਈ ਸੀ, ਜਿਸ ਕਾਰਨ ਲਾਸ਼ਾਂ ਨੂੰ ਗੁਰਦਾਸਪੁਰ ਪਹੁੰਚਣ ਵਿੱਚ ਸਮਾਂ ਲੱਗ ਗਿਆ। ਉੱਥੇ ਹੀ ਇਹਨਾਂ ਤਿੰਨਾਂ ਨੌਜਵਾਨਾਂ ਦੇ ਮਾਪਿਆਂ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਬੇਟੇ ਬੇਕਸੂਰ ਸੀ, ਜੋ ਆਪੋ ਆਪਣੇ ਕਾਰੋਬਾਰ ਕਰਦੇ ਸੀ, ਦਿਹਾੜੀ ਦੱਪਾ ਕਰਕੇ ਆਪਣਾ ਟਾਈਮ ਟਪਾਉਂਦੇ ਸੀ, ਪਰ ਪੁਲਿਸ ਨੇ ਉਹਨਾਂ ਨੂੰ ਕਿਉਂ ਮਾਰ ਦਿੱਤਾ? ਕਿ ਉਹਨਾਂ ਵੱਲੋਂ ਸੱਚਮੁੱਚ ਹੀ ਥਾਣੇ ਤੇ ਗ੍ਰਨੇਡ ਹਮਲਾ ਕੀਤਾ ਗਿਆ ਸੀ? ਕਿ ਉਹ ਸੱਚਮੁੱਚ ਹੀ ਖਾਲਿਸਤਾਨੀ ਜਿੰਦਾ ਫੋਰਸ ਦੇ ਮੈਂਬਰ ਸੀ? ਇਹ ਵੀ ਇੱਕ ਵੱਡਾ ਸਵਾਲ ਹੈ। ਕਿਹਾ ਤਾਂ ਇੱਥੋਂ ਤੱਕ ਜਾ ਰਿਹਾ ਹੈ ਕਿ ਪੁਲਿਸ ਵੱਲੋਂ ਇਸ ਮਾਮਲੇ ਨੂੰ ਜਲਦੀ ਨਿਪਟਾਉਣ ਲਈ ਇਹਨਾਂ ਤਿੰਨਾਂ ਨੌਜਵਾਨਾਂ ਦਾ ਐਨਕਾਊਂਟਰ ਕੀਤਾ ਗਿਆ ਹੈ। ਫਿਲਹਾਲ ਇਹ ਸਭ ਇਲਜ਼ਾਮ ਮਾਪਿਆਂ ਵੱਲੋਂ ਲਗਾਏ ਜਾ ਰਹੇ ਨੇ, ਜਦਕਿ ਪੋਸਟਮਾਰਟਮ ਦੀ ਰਿਪੋਰਟ 'ਚ ਇਹਨਾਂ ਨੌਜਵਾਨਾਂ ਖਿਲਾਫ ਜਾਂ ਫਿਰ ਇਹਨਾਂ ਨੌਜਵਾਨਾਂ ਸੰਬੰਧੀ ਕੀ ਕੁਝ ਨਿਕਲਦਾ ਹੈ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.